ਤੁਸੀਂ ਦੇਖ ਰਹੇ ਹੋ 24 ਪੰਜਾਬ న్యూ ਚੈਨਲ ਨੂੰ ਪਿੰਡ ਮਾੜੀਗੌੜਾ ਵਿੱਚ ਰੰਸ ਚੱਲਦਿਆਂ ਗੋਲੀ ਚੱਲਣ ਦੇ ਇੱਕ ਮਾਮਲਾ ਸਾਹਮਣੇ ਮਿਲੀ ਜਾਣਕਾਰੀ ਅਨੁਸਾਰ ਸੱਤ ਨਾਮ ਕੀ ਤੌਰ ਤੇ ਪਿੰਡ ਦੇ ਕੁਝ ਵਿਅਕਤੀਆਂ ਵੱਲੋਂ ਉੱਪਰ ਅਣਪਛਾਤੇ ਵਿਅਕਤੀ ਨੇ ਧਾਰਨਾ ਨਾਲ ਲੈ ਸੋਕੇ ਦੋ ਵਿਅਕਤੀਆਂ 'ਤੇ ਗੁਲੀਆਂ ਚਲਾਉਣ ਦਾ ਦੋਸ਼ ਲਗਾਏ ਹਨ ਅਤੇ ਗੁਰਜਿੰਦਰ ਸਿੰਘ ਨੇ ਵਿਸ਼ਨ ਸਿੰਘ ਦੀ ਬਾਹ ਤੇ ਲੱਤ ਤੇ ਗੋਲੀ ਲੱਗੀ ਹੈ ਜੋ ਤਸਵੀਰਾਂ ਵਿੱਚ ਨਜ਼ਰ ਆ ਰਹੀਆਂ ਹਨ ਅਤੇ ਇਸ ਮੌਕੇ ਤੇ ਉਹਨਾਂ ਨੂੰ ਤਰਨਤਾਰ ਦੇ ਸੇਵਾ ਹਸਪਤਾਲ ਵਿੱਚ ਰੈਫਰ ਕਰ ਦਿੱਤਾ ਗਿਆ ਹੈ ਅਤੇ ਇਸ ਮੌਕੇ ਦੇ ਸਤਸੰਗਣਾ ਨੇ ਕਿਹਾ ਕਿ ਥਾਣਾ ਪਿੱਖਾਵੰਡੀ ਵਿਖੇ ਲਿਖਤੀ ਦਰਖਾਸਤ ਦੇ ਦਿੱਤੀਗੇ ਹਨ ਇਸ ਸਬੰਧੀ ਪਿੱਖਾਵੰਡੀ ਦੇ ਇੰਚਾਰਜ ਨੇ ਕਿਹਾ ਕਿ ਦੋ ਤਰ੍ਹਾਂ ਵਿਚਕਾਰ ਲੜਾਈ ਹੋਣ ਦੇ ਸਮਾਚਾਰ ਮਿਲੇ ਆ ਉਹਨਾਂ ਕੋਲੋਂ ਲਿਖਤੀ ਦਰਖਾਸਤ ਵੀ ਆਈ ਹੈ ਜੋ ਸਰਕਾਰੀ ਹਸਪਤਾਲ ਦੀ ਤਰਨਤਾਰ ਵਿੱਚ ਜਿਹੜੇ ਇਲਾਜ ਅਤੇ ਤਬਦੀਸ਼ ਜਾਰੀ ਆ ਉਸ ਨੂੰ ਸੁਣੋਣਾ ਕੀ ਕਹਿੰਦੇ ਨਗਰਾਈ ਕੀ ਤਾਦਾ ਮੇਰਾ ਨਾਮ ਸਨਾਮ ਸਿੰਘ ਜੀ ਪਿੰਡ ਕਿਹੜਾ ਜੀ ਮੜੀ ਗੌਰ ਸਿੰਘ ਕੀ ਗੱਲ ਹੋਈ ਹੈ ਜਿਹੜਾ ਗੱਲ ਕੁਛ ਨਹੀਂ ਜੀ ਅਸੀਂ ਕਿਤੇ ਰਾਤ ਮਤਲਬ ਨਾਈਟਰ ਤੇ ਟੈਰ ਲਾਉਂਦਾ ਹਾਂ ਤੇ ਇੰਨਾ ਸਾਰੇ ਪੀਤੀ ਸ਼ਰਾਬ ਤੇ ਸ਼ਰਾਬ ਪੀ ਕੇ ਅੰਨ ਪਹਿਲਾਂ ਗਾਣਾ ਘੱਟੀਆਂ ਦੋ ਤਿੰਨ ਦਾ ਗੇੜੇ ਮਾਰੇ ਆ ਤੇ ਜੇ ਰਾਨ ਕੇ ਉਹਨਾਂ ਕਰੇ ਗੱਲ ਬਹਿ ਗਏ ਆ ਬਾਅਦ ਜਿੰਨਾ ਮੇਰੇ ਵਾਲ ਫੜੇ ਵਾਲ ਫੜ ਕੇ ਬਾਅਦ ਜਿੰਨਾ ਜਿਹੜਾ ਨਿਸ਼ਾਨ ਮੁੰਡਾ ਹੈ ਉਹਨੇ ਮੇਰੇ ਸਿੱਧੇ ਦਾਤਰ ਮਾਰੇ ਆ ਦਾਤਰਾਂ ਹੀ ਫੜਨੇ ਬਚਾਓ ਗਿਆ ਮੇਰੇ ਪਰਨੇ ਕਰਕੇ ਬਾਅਦ ਜਨਾ ਤਰਫੀ ਕਰਕੇ ਬਾਅਦ ਅੱਜ ਫੇਰ ਇਹਨਾਂ ਨੂੰ ਆਂਦੇ ਵੀ ਪੱਟੀਆਂ ਕੇ ਟਾਈਮ ਪਾਓ ਆਈ ਮੌਜੂਦਾ ਸਰਪੰ ਕੀ ਉਹ ਤੋਂ ਬਾਅਦ ਇਹਨਾਂ ਸ਼ਾਮਾਂ ਨੂੰ ਆਣ ਕੇ ਫੇਰ ਮਨ ਲਓ ਨਾ ਗੋਲੀਆਂ ਚਲਾਈਆਂ ਵਾ ਸਾਡੇ ਗੋਲੀਆਂ ਕਿ ਮੇਰੇ ਭਰਾ ਦੇ ਲੱਗੀਆਂ ਕਾ ਮੁੰਡਾ ਮੇਰੇ ਨਾਲ ਕੰਮ ਤੇ ਜਾਂਦਾ ਵਾ ਇਹ ਮਤਲਬ ਕੰਮ ਤੋਂ ਅਸੀਂ ਘਰ ਆਉਂਦਾ ਇਹਨਾਂ ਵਿੱਚ ਲੜਾਈ ਝਗੜੇ ਕਰਕੇ ਬਾਅਦ ਮਾਰ ਇਕੱਠੇ ਦੇ ਨਾਲ ਗੋਲੀਆਂ ਮਾਰੀਆਂ ਕਿਹੜੇ ਪਿੰਡ ਕੰਮ ਕਰਨ ਲੈ ਅਸੀਂ ਕੰਮ ਭਗਵਾਣ ਦੇ ਕਰਦੇ ਆ ਤੇ ਇਹ ਮਤਲਬ ਛੁੱਟੀ ਹੋ ਆ ਕੰਮ ਤੋਂ ਬਾਅਦ ਚ ਆਉਂਦੇ ਹਾਂ ਕਿੰਨੇ ਵਜੇ ਦੀ ਘਟਨਾ ਹੈ ਇਹ ਘਟਨਾ ਮੇਰੇ ਕੋਲੋਂ 8 9 ਵਜੇ ਦੀ ਆ ਸਾਢੇ 8:30 ਵਜੇ ਦੀ ਕਿੰਨੇ ਕੁ ਲੋਕ ਹੀ ਉਹ ਹੈਗੇ ਹੀ ਘੱਟੋ ਘੱਟ ਵੀ ਮਤਲਬ 16 17 ਜਣੇ ਗੱਡੀ ਭਰ ਕੇ ਆਈ ਆ ਕਿਹ ਕੌਂ ਦੇ? ਉਹ ਕਿਥੋਂ ਦੇ ਆ? ਉਹ ਵੀ ਸਾਡੇ ਪਿੰਡ ਦੇ ਹੀ ਆ। ਮਾੜੀ ਗੌਰ ਮਾੜੀ ਗੌਰ ਸਿੰਘ ਦੇ ਆ ਜੀ। ਕੀ ਲੱਗਦੇ ਤੁਹਾਡੇ? ਉਹ ਸਾਡੇ ਚਾਚੇ ਦਾ ਆ ਚ ਹੀ ਆ। ਹੁਣ ਦਰਖਾਹਤ ਦਿੱਤੀ ਹੈ ਸਾਡੀ ਹੁਣ ਦਰਖਾਹਤ ਇਹ ਪਹਿਲਾਂ ਵੀ ਥਾਣੇ ਲਗਾ ਕੇ ਗਏ ਆ ਵੀ ਤੁਹਾਡੇ ਤੇ ਆ ਮਨ ਲੋ ਧਮਕੀਆਂ ਦੇਂਦਾ ਆ ਚਾਹ ਮਨ ਨੂੰ ਨਾ ਗੋਲੀਆਂ ਚਲਾਉਂਦੀਆਂ ਸਭ ਕੁਝ ਲਿਖਾ ਕੇ ਥਾਣੇ ਦਰਖਾਹਤ ਦੇ ਗਏ ਆ ਕੁੱਲ ਤੁਹਾਡੇ ਕਿੰਨੇ ਬੰਦੇ ਫਟੜ ਹੋਣ ਸਾਡੇ ਹੁਣ ਦੋ ਬੰਦੇ ਫਟੜਾ ਲਈ ਉਹਨਾਂ ਦੇ ਪਿੱਛੇ ਪਤਾ ਨਹੀਂ ਲੱਗਾ ਸੀ ਇਹਨਾਂ ਨੂੰ ਅਮਰਜੈਂਸੀ ਭਜਾ ਕੇ ਲਿਆਏ ਆ ਕੀ ਕੀ ਵਜ੍ਹਾ ਇਹਨਾਂ ਦੀ ਇਹਨਾਂ ਦੇ ਗੋਲੀਆਂ ਵੱਜੀਆਂ ਦੂਜਿਆਂ ਦਾ ਪਤਾ ਨਹੀਂ ਆ ਦੋਵਾਂ ਦੇ ਦੋਵਾਂ ਦੇ ਕਿੱਥੇ ਕਿੱਥੇ ਗੋਲੀ ਲੱਗੀ ਇੱਕ ਇਹਦੇ ਮੁੰਡਾ ਮੇਰੇ ਭਰਾ ਦੇ ਬਾਹਾਂ ਤੇ ਲੱਗੀ ਆ ਤੇ ਆੜਾ ਮੁੰਡਾ ਮੇਰਾ ਯਾਰ ਮਤਲਬ ਯਾਰ ਦ ਤੇ ਕੀ ਮੰਗ ਕਰਦੇ ਜੀ ਅਸੀਂ ਮੰਗ ਕਾਰਵਾਈ ਦੀ ਕਰਦੇ ਜੋ ਕਾਨੂੰਨੀ ਕਾਰਵਾਈ ਉਹ ਹੀ ਹੋਈ ਜਾਵੇ ਜਿਹੜੀ 4 ਦਿਨ ਪਹਿਲਾਂ ਕੱਲੇ ਹੋਈ ਉਹਦੀ ਵੀ ਕਾਰਵਾਈ ਕੀਤੀ ਜਾਵੇ ਜਿਹੜਾ ਗਲਤ ਆ ਉਹ ਹੀ ਗਲਤ ਠਰਾਇਆ ਜਾਵੇ ਕਿੰਨੇ ਕੁ ਲੋਕ ਹੀ ਉਹ ਉਹ ਪਹਿਲਾ ਜਿਹੜੇ ਜਿੱਦਣ ਮੇਰੇ ਵਾਲ ਫੜੇ ਉਹਦਣ 6 ਜਣੇ 6 ਜਣੇ ਵਾਲ ਅੱਜ ਵੀ ਮੇਰੇ ਕੋਲ ਮੌਜੂਦਾ ਜਿੰਨੇ ਨਾਲ ਵਾਲ ਕੁੱਟੇ ਆ ਅੱਜ ਕਿੰਨੇ ਜਣੇ ਅੱਜ ਵੀ ਉਹ 16 17 ਜਣੇ ਹੀ ਕੀ ਜੀ ਹਥਿਆਰ ਹੀ ਹਥਿਆਰ ਉਹਨਾਂ ਕੋਲ ਦਾਤਰ ਹੀ ਪਿਸਟਲ ਹੀ ਉਹਨਾਂ ਕੋਲ ਦੋ ਪਿਸਟਲ ਇੱਕ ਪਿਸਟਲ ਦਾ ਬੰਡਲ ਦਿੱਤੇ ਆ ਕਿਹੜੀ ਕਿਹੜੀ ਚੀਜ਼ ਤੇ ਆਏ ਹੋ ਉਹ ਆ ਗੱਡੀ ਤੇ ਆਏ ਦੋ ਗੱਡੀਆਂ ਤੇ ਆਏ ਤੇ ਨਾਲ ਮੁਰਸਾ ਨਾਲ ਆਇਆ ਕੀ ਨਾ ਜੀ ਵੀਰ ਜੀ ਗੁਰਜਿੰਦਰ ਸਿੰਘ ਵੀ ਪਿੰਡ ਕਿਹੜਾ ਜੇ ਆਪਣਾ ਨਵਾਂ ਪਿੰਡ ਫਤਿਹਪੁਰ ਕੀ ਗੱਲ ਹੋਈ ਇਹ ਇਹ ਵੀ ਜੀ ਇਹਨਾਂ ਦਾ ਕੋਈ ਝਗੜਾ ਆਈ ਤੇ ਅਸੀਂ ਤੇ ਕੰਮ ਤੋਂ ਹੁੰਦੇ ਆ ਕੰਮ ਤੋਂ ਹੁੰਦੇ ਤੇ ਇਹਨਾਂ ਨੇ ਸਵੇਰ ਦੀਆਂ ਧੌਂਕੀਆਂ ਲਾਉਂਦੇ ਮਲੇ ਮੁੰਡੇ ਮੰਡੇ ਕਰੀ ਕਿਤੇ ਇਕੱਠੇ ਕਰੀ ਫਿਰਦੇ ਕਰੀ ਕਰੇ ਇਕੱਠੇ ਕਰੀ ਦੱਦੇ ਇਹਨਾਂ ਨੇ ਆਡਾ ਮਿਲ ਵੀ ਇਦਾਂ ਰਾਹ ਦੇ ਵਿੱਚ ਇਹਨਾਂ ਨੂੰ ਪੈ ਲੱਗ ਗਿਆ ਵੀ ਇਹ ਕੰਮ ਤੋਂ ਛੁੱਟੀ ਹੈ ਹੁਣ ਟਾਈਮ ਹੁੰਦੀ ਇਹਨਾਂ ਨੂੰ ਤੇ ਇਹਨਾਂ ਨੇ ਇਦਾਂ ਕਰਕੇ ਸਾਡੇ ਤੇ ਹਮਲਾ ਕਰਤਾ ਇਹਨਾਂ ਨੇ ਗੋਲੀਆਂ ਚਲਾਈਆਂ ਇਹਨਾਂ ਨੇ ਕੱਡਗੜਤੀ 35 ਮੁੰਡੇ ਆ ਤੇ ਫੇਰ ਪੁਰਵੀ ਕੱਡੇ ਦਾ ਤਰਦੂਦਰ ਵੀ ਆਨੇ ਕੋ ਕਿਹੜੀ ਜਗ੍ਹਾ ਤੇ ਫੇਰ ਕੱਡੇ ਇਹ ਇੱਥੇ ਕੱਡੇ ਆ ਮਾੜੀ ਤੇ ਵਾਲੀ ਤੇ ਤੁਸੀਂ ਕੀ ਕੰਮ ਕਰਦੇ ਜੀ ਅਸੀਂ ਲੋਕਟਾਈਲ ਦਾ ਕੰਮ ਕਰਦੇ ਹਾਂ ਲੋਕਟਾਈਲ ਦਾ ਤੁਸੀਂ ਉੱਥੇ ਕੰਮ ਕਰ ਰਹੇ ਹੋ ਹਾਂਜੀ ਹਾਂਜੀ ਕਿੰਨਾ ਕਰੇ ਇਹ ਲਾਗੇ ਆ ਪਿੰਡ ਉੱਥੇ ਲੋਕਟਾਈਲ ਲਾਉਂਦੇ ਆ ਤੇ ਹੁਣ ਸੱਟਾਂ ਕਿੰਨੀਆਂ ਲੱਗੀਆਂ ਸੱਟਾਂ ਭਾਈ ਗੋਲੀ ਵੱਜੀ ਲੱਤ ਤੇ ਤੇ ਕਿੰਨਾ ਲੋਕਾਂ ਨੇ ਮਾਰੀ ਇਹ ਉਹਨਾਂ ਮਾਰੀ ਭਾਈ ਜਿਨ੍ਹਾਂ ਨਾਲ ਝਗੜਾ ਹੋਇਆ ਉਨਾਂ ਦੇ ਨਾਲ ਹੀ ਇਹਨਾਂ ਵੀਰਾਂ ਦਾ ਝਗੜਾ ਹੈ ਅਸੀਂ ਤੇ ਉਦਾਂ ਹੀ ਨਾਲ ਆਏ ਛੱਡਣ ਆਏ ਹਾਂ ਮਰਬੀ ਕੰਮ ਤੋਂ ਵੀ ਸਾਧਨ ਆਡੇ ਕੋਲ ਇੱਕ ਇੱਕ ਹੀ ਤੇ ਇਹਨਾਂ ਨੂੰ ਛੱਡਣਾ ਹੈ ਲਿਪਟ ਦਿੱਤੀ ਕੋਈ ਦਰਖਾਸਤ ਦਿੰਦੀ ਹੈ ਇਸ ਬੰਦੀ ਹਾਂਜੀ ਹਾਂਜੀ ਦਰਖਾਸਤ ਦਿੰਦੀ ਹੈ ਕਿਤੇ ਪਿਖ ਵਿੰਡਾਣੇ ਕੀ ਮੰਗ ਕਰਦੇ ਜੇ ਮੰਗੇ ਉਹ ਕਰਦੇ ਜਲਦੋ ਜਲਦ ਇਨਸਾਫ ਦਵਾਇਆ ਜਾਏ ਮਰਬੀ ਇਹਨਾਂ ਨੇ ਜਿਹੜੇ ਇਦਾਂ ਕਰਦੇ ਆ ਮਰਬੀ ਇਹਨਾਂ ਨੂੰ ਸਜ਼ਾ ਦਿੰਦੀ ਆ ਕਿੰਨੇ ਕੁ ਲੋਕ ਹੀ ਉਹ 80 50 ਆਣੇ ਹੈਗੇ 3 ਨਾ ਜੀ ਵੀਰ ਜੀ ਡਿਸ਼ਨ ਸਿੰਘ ਕਿਹੜਾ ਪਿੰਡ ਜੇ ਮਾੜੀ ਗੋਲ ਸਾਹਿਬ ਕੀ ਗੱਲ ਹੋਈ ਆ ਏ ਵੀਰ ਜੀ ਪਹਿਲਾਂ ਮੇਰੇ ਭਰਾ ਦੇ ਦਾਤਰ ਮਾਰੇ ਇਹਨਾਂ ਟਾਇਰ ਲਾਉਣ ਡਿਆ ਸੀ ਦਾਤਰ ਮਾਰੇ ਉਹ ਬਾਅਦ ਇਹਨਾਂ ਕੋਈ ਗੱਲ ਨਹੀਂ ਕੀਤੀ ਇਹ ਫਿਰ ਇਕੱਲਾ ਹੀ ਦਿਵਾਲੀ ਨੂੰ ਫੜੇ ਸ਼ਾਜਣਿਆਂ ਨੇ ਤੇ ਸ਼ਟਾਂਕਾ ਦਾ ਬਜਾਉ ਗਿਆ ਦਮਾਲਾ ਵੱਜਾ ਕਰਕੇ ਉਹ ਤੋਂ ਬਾਅਦ ਇਹਨਾਂ ਅੱਜ ਫੋਨ ਕੀਤਾ ਫੋਨ ਕਰਕੇ ਤੇ ਗੱਡੀਆਂ ਦੇ ਆਏ ਆ ਸਾਡੇ ਉੱਤੇ ਲੋਕਡਾਊਨ ਵਾਲੀ ਗੱਡੀ ਪਈ ਦੀ ਗੇਟ ਦੇ ਸਾਹਮਣੇ ਉਦੋਂ ਇਹਨਾਂ ਪਹਿਲਾਂ ਵਾਈਪ ਕਰ ਦਿੱਤੇ ਦੋ ਉਹ ਤੋਂ ਬਾਅਦ ਸਿੱਧੀਆਂ ਗੋਲੀਆਂ ਮਾਰੀਆਂ ਅਸੀਂ ਭੱਜ ਗਏ ਉਹਨਾਂ ਲੱਗਾਇਆ ਭਜਾ ਕੇ ਗੱਡੀਆਂ ਦੇ ਭੱਜ ਗਏ ਮੇਰੀ ਬਾਝ ਵੱਜੀ ਆ ਇਹ ਦੂਜੇ ਮੁੰਡੇ ਦੀ ਗੱਲ ਚ ਵੱਜੀ ਹੈ ਤੇ ਕਿੰਨੇ ਕ ਵਜੇ ਦੀ ਘਟਨਾ ਹੈ ਇਹ ਵੀਚੀ ਹੈਗੀ ਆ ਜਾਨੀ ਕਿ 8:30 ਵਜੇ ਦਾ ਟਾਈਮ ਹੈ ਕਿਤੇ ਕਿਤੇ ਸਟਾ ਲੱਗੀਆਂ ਕਿਨੇ ਜਣੇ ਨੇ ਸਾਡੇ ਹੁਣ ਆਪਣੇ ਵੀਰ ਜੀ ਹਾਲ ਦੀ ਘੜੀ ਤੇ ਅਸੀਂ ਦੋ ਜਣੇ ਗਾੜੀਆਂ ਤੇ ਤੇ ਦੋਹਾਂ ਦੇ ਵਜੀਆਂ ਕੋਲ ਕਿੰਨੇ ਕਿ ਜਾਣੇ ਸੀ ਲੋਕ ਉਹ ਗੋਲੀਆਂ ਚਲਾਉਣ ਵਾਲੇ ਉਹ ਦੋ ਜਣੇ ਗੋਲੀਆਂ ਚਲਾਉਣ ਵਾਲੇ ਸੀ ਤੇ ਬਾਕੀ ਮੇਰੇ ਸਹਾਨਾ 15-16 ਜਣੇ ਹੀ ਹੋਰ ਵੀ ਹਥਿਆਰ ਹੈਗੇ ਉਹਨਾਂ ਕੋਲ ਹੋਰ ਦਾਤਰ-ਦੁੱਤਰ ਹੈਗੇ ਸਾਰੇ ਪਿੰਡ ਦੇ ਲੋਕ ਲਾਮ ਦੇ ਵੀ ਨਹੀਂ ਪਾਸੇ ਦੇ ਵੀ ਕੋਈ ਦਰਖਾਸਤ ਦਿੱਤੀ ਹੈ ਸੰਬੰਧੀ ਹੁਣ ਨਹੀਂ ਹਾਂਜੀ ਦਰਖਾਸਤ ਥਾਣੇ ਲਿਖਾ ਕੇ ਹੋਣਾ ਹੈ ਕਿਹੜੇ ਥਾਣੇ ਆਪਣੇ ਪਿੱਖੀ ਹੁਣ ਕੋਈ ਇਲਾਜ ਤੁਹਾਡਾ ਚੱਲ ਰਿਹਾ ਹਾਂਜੀ ਇੱਥੇ ਅਜੇ ਐਡਮੰਡ ਕੀਤਾ ਹੋਇਆ ਕਹਿੰਦੇ ਤਰਨ ਤਰਨ ਖੜਨਾ ਪੈਣਾ ਕੀ ਮੰਗ ਕਰਦੇ ਜੀ ਹੁਣ ਭਾਜੀ ਆਪਾਂ ਤੇ ਇਹਨਾਂ ਨੂੰ ਜੋ ਵੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਬਸ ਆਪਾਂ ਨੂੰ ਉਹ ਹੀ ਚਾਹੀਦਾ ਅੱਜ ਸਰ ਇੱਕ ਨਾ ਮਾੜੀ ਗੋੜ ਸਿੰਘ ਤੋਂ ਇੱਕ ਦਰਖਾਸਤ ਆਈ ਹੈ ਜਿਹੜੀ ਕਹ ਰਿਹਾ ਕਿ ਗੋਲੀ ਚੱਲੀ ਕੀ ਸਰ ਪੂਰਾ ਮਾਮਲਾ ਦੋ ਫੈਕਸ਼ਨਾਂ ਦੇ ਵਿੱਚ ਲੜਾਈ ਹੋਈ ਮਾੜੀ ਗੌਰ ਸਿੰਘ ਤੇ ਝਗੜੇ ਤਰ੍ਹਾਂ ਗੋੜੀ ਚੱਲੀ ਆ ਇੱਕ ਬੰਦੇ ਦੀ ਬਾਹਾਂ 'ਚ ਲੱਗੀ ਆ ਇੱਕ ਦੀ ਸਕਰਾਂਜ ਦੇ ਵਿੱਚ ਲੱਗੀ ਆ ਸੱਜੇ ਉੱਪਰ ਲੱਗਦੇ ਉਹ ਦੋਨੋਂ ਪਾਰਟੀਆਂ ਸੁਰ ਸਿੰਘ ਰੈਫਰ ਕੀਤੀਆਂ ਸੀਗੀਆਂ ਤੇ ਇੱਕ ਬੰਦਾ ਤਾਂ ਸੁਰ ਸਿੰਘ ਆ ਦੂਜੇ ਬੰਦੇ ਨੂੰ ਉਹਨਾਂ ਰੈਫਰ ਕਰਤਾ ਤਰਨਤਾਲ ਕੋਕੋ ਦੀ ਬਾਹਾਂ ਵਿੱਚੋਂ ਗੋੜੀ ਨਿਕਲੀ ਸਰ ਕੀ ਹੁਣ ਅਗਲੀ ਰੀ ਕਾਰਵਾਈ ਆਰੰਭ ਕੀਤੀ ਗਈ ਹੈ। ਦਰ ਉਹ ਪਰਚਾ ਦਰਜ ਕਰਕੇ ਅਗਲੀ ਤਫਤੀਸ਼ ਕਾਮਿਲ ਚ ਲੈਣੀ ਹੈ।